ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੀਆਂ, ਦੇਸ਼ ਵਿਦੇਸ਼ ਦੀਆਂ ਸਮੁੱਚੀਆਂ ਸਿੱਖ ਸੰਗਤਾਂ ਦੇ ਚਰਨਾਂ ਵਿੱਚ ਦਾਸ ਨਿਮਰ ਬੇਨਤੀ ਕਰਦਾ ਹੈ ਕਿ ਅੱਜ ਸੰਤ ਸਮਾਜ ਵੱਲੋਂ, ਦਮਦਮੀ ਟਕਸਾਲ ਵੱਲੋਂ, ਨਿਹੰਗ ਸਿੰਘ ਜਥੇਬੰਦੀਆਂ ਵੱਲੋਂ, ਪੰਥਕ ਜਥੇਬੰਦੀਆਂ ਵੱਲੋਂ, ਪੰਥਕ ਸੰਸਥਾਵਾਂ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਜਟ ਇਜਲਾਸ ਦੌਰਾਨ ਇੱਕ ਰੋਸ ਪ੍ਰਦਰਸ਼ਨ ਦਾ ਪ੍ਰੋਗਰਾਮ ਉਲੀਕਿਆ ਹੋਇਆ ਸੀ। ਉਸ ਪ੍ਰੋਗਰਾਮ ਲਈ ਸੰਗਤਾਂ ਪੰਜਾਬ ਦੇ ਕੋਨੇ-ਕੋਨੇ ਵਿੱਚੋਂ ਹੁੰਮ ਹੁਮਾ ਕੇ ਪਹੁੰਚੀਆਂ। ਵਿਦੇਸ਼ਾਂ ਤੋਂ ਵੀ, ਖਾਸ ਕਰਕੇ ਇੰਗਲੈਂਡ, ਕੈਨੇਡਾ, ਅਮਰੀਕਾ, ਉੱਥੋਂ ਵੀ ਸੰਗਤਾਂ ਦੇ ਨੁਮਾਇੰਦੇ ਪਹੁੰਚੇ। ਸੰਗਤਾਂ ਦੇ ਵਿੱਚ ਅੱਜ ਜੋ ਤੁਸੀਂ ਠਾਠਾਂ ਮਾਰਦਾ ਸੰਗਤਾਂ ਦਾ ਜੋਸ਼ ਔਰ ਇਕੱਠ ਵੇਖਿਆ ਅੱਜ ਮੀਡੀਏ ਰਾਹੀਂ, ਇਹ ਸੰਗਤਾਂ ਦੀ ਭਾਵਨਾ ਸੀ ਔਰ ਸੰਗਤਾਂ ਦਾ ਉਤਸ਼ਾਹ ਸੀ ਔਰ ਸੰਗਤਾਂ ਨੇ ਬੜੀ ਦੂਰੋਂ ਦੂਰੋਂ ਚੱਲ ਕੇ ਅੰਮ੍ਰਿਤ ਵੇਲੇ ਤੋਂ ਇਸ ਰੋਸ ਪ੍ਰਦਰਸ਼ਨ ਧਰਨੇ ਅੰਦਰ ਆ ਕੇ ਹਾਜ਼ਰੀ ਭਰੀ ਹੈ। ਭਾਵੇਂ ਕਿ ਪੁਲਿਸ ਵੱਲੋਂ, ਪ੍ਰਸ਼ਾਸਨ ਵੱਲੋਂ ਥਾਂ ਥਾਂ ਨਾਕਾਬੰਦੀ ਕਰਕੇ ਰੋਕਾਂ ਵੀ ਲਾਈਆਂ ਗਈਆਂ। ਕੱਲ੍ਹ ਤੋਂ ਨਾਕੇ ਲਾ ਦਿੱਤੇ ਗਏ ਸਨ ਤਰਨਤਾਰਨ ਸਾਹਿਬ ਵੱਲੋਂ ਵੀ ਔਰ ਇੱਧਰ ਅਟਾਰੀ ਵਾਲੇ ਪਾਸਿਓਂ ਵੀ, ਗੁਰਦਾਸਪੁਰ ਵਾਲੇ ਪਾਸਿਓਂ ਵੀ ਔਰ ਅੰਮ੍ਰਿਤਸਰ ਸਾਹਿਬ ਦੇ ਇਲਾਕੇ ਵਿੱਚ ਵੀ। ਪਰ ਸੰਗਤਾਂ ਨੇ ਫੇਰ ਵੀ ਸਿੱਖੀ ਨੂੰ ਸਮਰਪਿਤ ਤਖਤਾਂ ਦੇ ਮਾਣ ਸਨਮਾਨ ਦੀ, ਸਿੰਘ ਸਾਹਿਬਾਨਾਂ ਦੇ ਸਨਮਾਨਯੋਗ ਰੁਤਬਿਆਂ ਦੀ ਬਹਾਲੀ ਲਈ ਨਾਕਿਆਂ ਦੀ, ਰੋਕਾਂ ਦੀ ਔਰ ਜਿਹੜੇ ਸੰਗਤ ਵਿੱਚ ਭਰਮ ਭੁਲੇਖੇ ਪੈਦਾ ਕੀਤੇ ਸਨ, ਸੰਗਤਾਂ ਨੂੰ ਗੁੰਮਰਾਹ ਵੀ ਕੀਤਾ ਗਿਆ ਔਰ ਇਹਨਾਂ ਦੇ ਬੰਦਿਆਂ ਨੇ ਪਿੰਡਾਂ ਦੇ ਵਿੱਚ ਜਾ ਜਾ ਕੇ ਲੋਕਾਂ ਦੇ ਵਿੱਚ ਬੜੀਆਂ ਭਾਰੀ ਅਫਵਾਹਾਂ ਵੀ ਫੈਲਾਈਆਂ। ਪਰ ਉਸ ਦੇ ਬਾਵਜੂਦ ਵੀ ਸੰਗਤਾਂ ਨੇ ਬਹੁਤ ਵੱਡੇ ਇਕੱਠ ਵਿੱਚ ਸ੍ਰੀ ਅੰਮ੍ਰਿਤਸਰ ਸਾਹਿਬ ਆ ਕਰਕੇ ਸ਼ਮੂਲੀਅਤ ਕੀਤੀ ਹੈ। ਮੈਂ ਸਾਰੀਆਂ ਸੰਗਤਾਂ ਦਾ, ਕਿਉਂਕਿ ਇਸ ਇਕੱਠ ਵਿੱਚ ਮੁੰਬਈ ਤੋਂ ਵੀ ਸੰਗਤਾਂ ਆਈਆਂ, ਅਮਰੀਕਾ, ਕੈਨੇਡਾ, ਇੰਗਲੈਂਡ ਤੋਂ ਵੀ ਸੰਗਤਾਂ ਆਈਆਂ, ਕਲਕੱਤੇ ਤੋਂ ਵੀ ਸੰਗਤਾਂ ਪਹੁੰਚੀਆਂ, ਯੂਪੀ ਤੋਂ ਵੀ, ਹਰਿਆਣੇ ਦੇ ਵਿੱਚੋਂ ਵੀ, ਦਿੱਲੀ ਤੋਂ ਵੀ, ਸਾਰੀਆਂ ਸੰਗਤਾਂ ਦੇ ਨੁਮਾਇੰਦੇ ਗੁਰਸਿੱਖ ਮਾਈ ਭਾਈ ਵੱਡੀ ਗਿਣਤੀ ਵਿੱਚ ਪਹੁੰਚੇ ਔਰ ਕਾਫਲੇ ਲੈ ਕੇ ਪੁੱਜੇ ਹੈ। ਮੈਂ ਉਹਨਾਂ ਸੰਗਤਾਂ ਦਾ ਰੋਮ ਰੋਮ ਕਰਕੇ ਰਿਣੀ ਹਾਂ। ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਵਿੱਚੋਂ ਧੰਨਵਾਦ ਕਰਦਾ ਸਮੁੱਚੇ ਸੰਤ ਸਮਾਜ ਦਾ, ਸਿੱਖ ਸੰਪਰਦਾਵਾਂ ਦਾ। ਨਿਹੰਗ ਸਿੰਘ ਜਥੇਬੰਦੀਆਂ ਨੇ ਵੱਡੀ ਪੱਧਰ ਤੇ ਬੜੀ ਜੋਸ਼ੋ ਖਰੋਸ਼ ਨਾਲ ਹਾਜ਼ਰੀ ਭਰੀ ਹੈ, ਉਹਨਾਂ ਜਥੇਬੰਦੀਆਂ ਦਾ ਵੀ। ਇਸ ਤੋਂ ਇਲਾਵਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਇਸ ਤੋਂ ਇਲਾਵਾ ਚੀਫ ਖਾਲਸਾ ਦੀਵਾਨ, ਸਿੰਘ ਸਭਾਵਾਂ, ਸਭਾ ਸੁਸਾਇਟੀਆਂ ਦੇ ਨੁਮਾਇੰਦੇ ਵੀ ਪਹੁੰਚੇ ਹੈ।
ਜਿੰਨੇ ਵੀ ਸੰਤ ਮਹਾਂਪੁਰਖ ਪਹੁੰਚੇ ਆ, ਕਾਰ ਸੇਵਾ ਵਾਲੇ, ਸੇਵਾ ਪੰਥੀ, ਇਸੇ ਤਰ੍ਹਾਂ ਨਿਰਮਲ ਔਰ ਉਦਾਸੀਨ ਸੰਪਰਦਾਵਾਂ ਦੇ ਨੁਮਾਇੰਦੇ ਮਹਾਂਪੁਰਖ ਵੀ ਉੱਥੇ ਪਹੁੰਚੇ। ਸੋ ਸਭ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਰੋਮ ਰੋਮ ਕਰਕੇ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਇਹ ਵੀ ਬੇਨਤੀ ਫਿਰ ਦੁਬਾਰਾ ਕਰਨੀ ਚਾਹੁੰਦਾ ਮੀਡੀਆ ਰਾਹੀਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਾਡੇ ਬਜ਼ੁਰਗਾਂ ਨੇ, ਟਕਸਾਲ ਦੇ ਮੁਖੀਆਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਦੇ ਕੇ, ਸੰਘਰਸ਼ ਕਰਕੇ ਸਿੱਖ ਗੁਰਧਾਮਾਂ ਦੇ ਪ੍ਰਬੰਧ ਲਈ ਇਹ ਜਥੇਬੰਦੀ, ਇਹ ਸੰਸਥਾ ਹੋਂਦ ਵਿੱਚ ਲਿਆਂਦੀ। ਅੰਗਰੇਜ਼ਾਂ ਦੇ ਨਾਲ ਬਹੁਤ ਵੱਡਾ ਸੰਘਰਸ਼ ਸਾਨੂੰ ਲੜਨਾ ਪਿਆ, ਮਹੰਤਾਂ ਨਾਲ ਸਾਨੂੰ ਬਹੁਤ ਵੱਡਾ ਸੰਘਰਸ਼ ਲੜਨਾ ਪਿਆ ਔਰ ਸਿੱਖ ਸਿਧਾਂਤਾਂ ਦੀ, ਗੁਰਧਾਮਾਂ ਦੀ ਮਾਣ ਮਰਿਆਦਾ ਲਈ ਬੜੇ ਲੰਮੇ ਸਮੇਂ ਦੇ ਸੰਘਰਸ਼ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਵਿੱਚ ਆਈ। ਕੁਝ ਵਿਅਕਤੀਆਂ ਦੇ ਕਾਰਨ ਅੱਜ ਸਾਡੀ ਇਹ ਮਹਾਨ ਸੰਸਥਾ ਨੂੰ ਵੱਡੀ ਢਾਹ ਲੱਗੀ ਹੈ। ਪਹਿਲੀ ਗੱਲ, ਸਾਡੀ ਇਸ ਸੰਸਥਾ ਦੇ ਟੁਕੜੇ ਟੁਕੜੇ ਕਰ ਦਿੱਤੇ ਗਏ ਹੈ, ਪੰਜਾਬ ਤੱਕ ਸੀਮਿਤ ਰਹਿ ਗਈ ਹੈ। ਦੂਸਰੇ ਨੰਬਰ ਤੋਂ ਸਿਆਸੀ ਲੋਕਾਂ ਨੇ ਇਸ ਜਥੇਬੰਦੀ ਦੇ ਉੱਤੇ ਆਪਣਾ ਪ੍ਰਭਾਵ ਵਰਤ ਕੇ ਔਰ ਆਪਣੇ ਹਉਮੈ, ਹੰਕਾਰ ਔਰ ਤਾਕਤ ਦੀ ਵਰਤੋਂ ਕਰਦਿਆਂ ਇਸ ਸੰਸਥਾ ਦੀਆਂ ਮਾਣ ਮੱਤੀਆਂ, ਜੋ ਸਿਧਾਂਤਕ ਪਹਿਰੇਦਾਰੀਆਂ ਸੀ, ਉਹਨਾਂ ਨੂੰ ਖੋਰਾ ਲਾਉਣ ਵਿੱਚ ਵੀ ਬਹੁਤ ਵੱਡਾ ਰਸੂਖ ਵਰਤਿਆ, ਜਿਸ ਨਾਲ ਤਖਤਾਂ ਦੇ ਸਿੰਘ ਸਾਹਿਬਾਨਾਂ ਦੀ ਨਿਯੁਕਤੀ ਦੇ ਉੱਤੇ ਵੀ ਅੱਜ ਦੁਨੀਆ ਭਰ ਦੇ ਵਿੱਚ ਬਹੁਤ ਵੱਡਾ ਰੋਸ ਪੈਦਾ ਹੋਇਆ ਹੋਇਆ, ਕਿਉਂਕਿ ਤਖਤ ਸਾਹਿਬਾਨਾਂ ਦੇ ਜਥੇਦਾਰਾਂ ਨੂੰ ਜਿਵੇਂ ਉਹਨਾਂ ਦੀ ਕਿਰਦਾਰ ਕੁਸ਼ੀ ਕੀਤੀ ਗਈ, ਉਹਨਾਂ ਦੇ ਉੱਤੇ ਇਲਜ਼ਾਮਬਾਜ਼ੀਆਂ ਲਾਈਆਂ ਗਈਆਂ, ਜਿਵੇਂ ਉਹਨਾਂ ਨੂੰ ਸੇਵਾ ਮੁਕਤ ਕਰ ਦਿੱਤਾ ਗਿਆ, ਨਵੀਆਂ ਨਿਯੁਕਤੀਆਂ ਰਾਤੋਂ ਰਾਤ ਕਰ ਦਿੱਤੀਆਂ ਗਈਆਂ, ਇਹਨਾਂ ਗੱਲਾਂ ਦਾ ਸੰਗਤ ਦੇ ਵਿੱਚ ਬਹੁਤ ਵੱਡਾ ਰੋਸ ਹੈ। ਦੁਨੀਆ ਭਰ ਵਿੱਚ ਬੈਠੇ ਹਰ ਸਿੱਖ ਦੇ ਮਨ ਵਿੱਚ ਰੋਸ ਹੈ। ਅਸੀਂ ਨਹੀਂ ਚਾਹੁੰਦੇ ਕਿ ਅਸੀਂ ਆਪਣੀ ਸੰਸਥਾ ਦੇ ਬਰੂਹਾਂ ਤੱਕ ਜਾ ਕੇ ਰੋਸ ਦਾ ਪ੍ਰਗਟਾਵਾ ਕਰੀਏ। ਦਮਦਮੀ ਟਕਸਾਲ, ਸੰਤ ਸਮਾਜ, ਨਿਹੰਗ ਸਿੰਘ ਜਥੇਬੰਦੀਆਂ ਸ਼੍ਰੋਮਣੀ ਕਮੇਟੀ ਦੀ ਵਾੜ ਹੈ, ਪਰ ਲੇਕਿਨ ਕੁਝ ਵਿਅਕਤੀ ਜਿਹੜੇ ਹੈ ਇਸ ਸੰਸਥਾ ਨੂੰ ਖੋਰਾ ਲਾ ਰਹੇ ਹੈ। ਅੱਜ ਸਾਨੂੰ ਭਿਖਾਰੀਆਂ ਦੀ ਤਰ੍ਹਾਂ ਸਿੱਖ ਹੱਕਾਂ ਦੀ ਖਾਤਰ, ਗੁਰਧਾਮਾਂ ਦੀ, ਤਖਤਾਂ ਦੀ ਮਾਣ ਮਰਿਆਦਾ ਲਈ ਇਹਨਾਂ ਦੇ ਦਰਾਂ ਤੇ ਜਾ ਕੇ ਬੈਠਣਾ ਪੈ ਰਿਹਾ। ਇਹਨਾਂ ਦਾ ਮੁੱਢਲਾ ਫਰਜ਼ ਬਣਦਾ ਸੀ ਕਿ ਜਿੱਥੇ ਇਹਨਾਂ ਨੇ ਕੁਤਾਹੀ ਕੀਤੀ, ਉਸ ਗਲਤੀ ਨੂੰ ਸੁਧਾਰਦੇ, ਤਖਤਾਂ ਦੇ ਜਥੇਦਾਰ ਸਾਹਿਬਾਨਾਂ ਦਾ ਮਾਣ ਸਨਮਾਨ ਬਹਾਲ ਕਰਦੇ ਔਰ ਇਸ ਤੋਂ ਇਲਾਵਾ ਸਿੰਘ ਸਾਹਿਬਾਨਾਂ ਦੇ ਸਤਿਕਾਰ ਤੇ ਰੁਤਬਿਆਂ ਨੂੰ ਬਹਾਲ ਕਰਦੇ, ਕੌਮ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਦੇ।
ਪਰ ਮੈਂ ਫੇਰ ਵੀ ਆਸ ਕਰਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਾਣਯੋਗ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਦਾ ਜਿਹੜਾ ਅਸਤੀਫਾ ਸੀ, ਉਹ ਅਸਤੀਫਾ ਦੇਣ ਦੇ ਕਾਰਨ ਵੀ ਬਹੁਤ ਵੱਡਾ ਦੁਖਾਂਤ ਵਾਪਰਿਆ, ਇਹ ਘਟਨਾਵਾਂ ਹੋਈਆਂ। ਪਰ ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ ਇਸ ਚੈਨਲ ਦੇ ਰਾਹੀਂ ਕਿ ਤੁਹਾਨੂੰ ਫੇਰ ਇਸ ਸੰਸਥਾ ਦੀ ਵਾਗਡੋਰ ਦਿੱਤੀ ਗਈ ਹੈ। ਜੋ ਗਲਤੀਆਂ ਹੋਈਆਂ, ਜੋ ਇਸ ਸੰਸਥਾ ਦੇ ਅਕਸ ਨੂੰ ਢਾਹ ਲੱਗੀ ਹੈ, ਤੁਸੀਂ ਸਾਰੇ ਪੰਥ ਨੂੰ ਨਾਲ ਲੈ ਕੇ ਸ਼੍ਰੋਮਣੀ ਕਮੇਟੀ ਦੇ ਅਕਸ ਨੂੰ ਵੱਡੀ ਪੱਧਰ ਤੇ ਸੁਧਾਰਨ ਦਾ ਯਤਨ ਕਰੋ ਔਰ ਜੋ ਸਿਧਾਂਤਾਂ ਨੂੰ ਢਾਹ ਲਾਈ ਗਈ ਹੈ, ਉਹਨਾਂ ਸਿਧਾਂਤਾਂ ਦੀ ਆਪਾਂ ਸਾਰੇ ਮਿਲ ਕੇ ਪਹਿਰੇਦਾਰੀ ਕਰਦੇ ਹੋਏ ਤਿੰਨੇ ਜਥੇਦਾਰ ਸਾਹਿਬਾਨਾਂ ਨੂੰ ਬਹਾਲ ਕਰਾਈਏ ਔਰ ਤਖਤਾਂ ਦੇ ਜਥੇਦਾਰਾਂ ਦੀ ਜੋ ਨਿਯੁਕਤੀ ਔਰ ਵਿਦਾਇਗੀ ਆ, ਉਹਦਾ ਵਿਧਾਨ ਬਣਾਉਣ ਦੇ ਵਿੱਚ ਆਪਾਂ ਆਪਣੀ ਭੂਮਿਕਾ ਨਿਭਾਈਏ। ਸੋ ਮੇਰੀ ਇਹ ਅਪੀਲ ਹੈ। ਮੈਂ ਫਿਰ ਵੀ ਸਾਰੀਆਂ ਸੰਗਤਾਂ ਦਾ, ਕਿਉਂਕਿ ਅੱਜ ਦਾ ਜਿਹੜਾ ਸਾਡਾ ਪ੍ਰੋਗਰਾਮ ਸੀ ਬੜਾ ਹੀ ਸ਼ਾਂਤਮਈ ਸੀ। ਸੰਗਤਾਂ ਨੇ ਵੇਖਿਆ ਕਿ ਉੱਥੇ ਬੈਠ ਕੇ ਗੁਰਬਾਣੀ ਦਾ ਜਾਪ ਕੀਤਾ ਗਿਆ, ਸਿਮਰਨ ਕੀਤਾ ਗਿਆ, ਕੋਈ ਨਾਅਰੇਬਾਜ਼ੀ ਨਹੀਂ ਕੀਤੀ ਗਈ, ਕੋਈ ਕਿਸੇ ਤਰ੍ਹਾਂ ਦੀ ਤਕਰੀਰ ਨਹੀਂ ਕੀਤੀ ਗਈ। ਮਾਹੌਲ ਨੂੰ ਸ਼ਾਂਤਮਈ ਰੱਖਣ ਦੇ ਵਿੱਚ ਸਾਰਿਆਂ ਨੇ ਆਪਣਾ ਯੋਗਦਾਨ ਪਾਇਆ। ਅਸੀਂ ਆਪਣੀ ਸੰਸਥਾ ਸ਼੍ਰੋਮਣੀ ਕਮੇਟੀ ਦੇ ਮਾਣ ਸਨਮਾਨ ਲਈ ਇਹ ਸਾਰਾ ਕੁਝ ਕੀਤਾ। ਸਾਡਾ ਵੀ ਫਰਜ਼ ਸੀ ਕਿ ਸ਼੍ਰੋਮਣੀ ਕਮੇਟੀ ਦੇ ਸਤਿਕਾਰ ਨੂੰ ਕੋਈ ਕਮੀ ਤੇ ਆਂਚ ਨਾ ਆਵੇ ਔਰ ਅਸੀਂ ਯਕੀਨ ਦਿਵਾਉਂਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਵੀ ਸ਼੍ਰੋਮਣੀ ਕਮੇਟੀ ਦਾ ਮਾਣ ਸਨਮਾਨ ਇਸ ਸੰਸਥਾ ਦਾ ਦੁਨੀਆ ਭਰ ਵਿੱਚ ਬਣਿਆ ਰਹੇ। ਇਸ ਲਈ ਅਸੀਂ ਵਚਨਬੱਧ ਰਹੀਏ। ਕੁਝ ਸਿਆਸੀ ਲੋਕਾਂ ਦੇ ਕਾਰਨ ਜਿਹੜੀ ਸ਼੍ਰੋਮਣੀ ਕਮੇਟੀ ਦੀ ਮਾਣਾਮੱਤੀ ਸੰਸਥਾ ਨੂੰ ਢਾਹ ਲੱਗੀ ਹੈ, ਉਸ ਸੰਸਥਾ ਨੂੰ ਢਾਹ ਲਾਉਣ ਤੋਂ ਬਚਾਈਏ ਔਰ ਇਸ ਜਥੇਬੰਦੀ ਦਾ ਅਸੀਂ ਹਰ ਤਰ੍ਹਾਂ ਕਰਕੇ ਸਹਿਯੋਗ ਕਰਕੇ ਜੋ ਇਸ ਜਥੇਬੰਦੀ ਦੇ ਨਾਮ ਉੱਤੇ ਕੁਝ ਲੋਕਾਂ ਨੇ ਬਹੁਤ ਵੱਡੇ ਪ੍ਰਸ਼ਨ ਚਿੰਨ੍ਹ ਲਗਾ ਦਿੱਤੇ ਹੈ, ਉਸ ਜਥੇਬੰਦੀ ਦੇ ਅਕਸ ਨੂੰ ਹੋਰ ਸੁਧਾਰਨ ਦਾ ਅਸੀਂ ਯਤਨ ਕਰੀਏ ਔਰ ਪੰਥ ਦੀਆਂ ਮਾਣ ਮੱਤੀਆਂ ਜੋ ਪਰੰਪਰਾਵਾਂ ਹਨ, ਉਹਨਾਂ ਦੀ ਪਹਿਰੇਦਾਰੀ ਕਰੀਏ। ਮੈਂ ਫਿਰ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।